ਫਗਵਾੜਾ ਤੋਂ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਜਨੈ ਨੰਗਲ ਦੀ ਅਗਵਾਹੀ ਵਿੱਚ ਐਸਪੀ ਫਗਵਾੜਾ ਦੇ ਦਫ਼ਤਰ ਬਾਹਰ ਧਾਂਨਾ ਦਿੱਤਾ ਗਿਆ ਜਿਸ ਬਾਰੇ ਜਾਣਕਾਰੀ ਦਿੰਦੇ ਹੋ ਜਨੈ ਨੰਗਲ ਹੁਣੀ ਦੱਸਿਆ ਕਿ ਚਿਹੜੂ ਤੋਂ ਇੱਕ ਗੁੱਜਰਪਾਈ ਚਾਰੇ ਨਾਲ ਸੰਬੰਧਿਤ ਵਿਅਕਤੀ ਦੀਆਂ ਭੈਣਾਂ ਨਾਲ ਕੁਝ ਤਨਾਵ ਵੱਲੋਂ ਗਲਤ ਹਰਕਤਾਂ ਕੀਤੀਆਂ ਗਈਆਂ ਹਨ ਜਿਸ ਕਾਰਨ ਇੱਕ ਲੜਕੀ ਨੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਵੀ ਕੀਤੀ ਹੈ ਅਤੇ ਉਹ ਹਸਪਤਾਲ ਵਿੱਚ ਜੀਰੇ ਇਲਾਜ ਹੈ ਉਹਨਾਂ ਦੱਸਿਆ ਕਿ ਇਹਨਾਂ ਪੈਸੇ ਦੇ ਹੰਕਾਰੀਆਂ ਵੱਲੋਂ ਇਹ ਹਰਕਤਾਂ ਪਹਿਲਾਂ ਵੀ ਕਈ ਵਾਰੀ ਕੀਤੀਆਂ ਜਾ ਚੁੱਕੀਆਂ ਹਨ ਪਰ ਪੁਲਿਸ ਵੱਲੋਂ ਦੋਸ਼ੀਆਂ ਖਿਲਾਫ ਕੋਈ ਵੀ ਬਣਦੀ ਕਾਰਵਾਈ ਨਹੀਂ ਕੀਤੀ ਜਾ ਰਹੀ ਜਿਸ ਕਾਨੂੰਨਾਂ ਨੂੰ ਧਾਰਨਾ ਲਗਾਉਣਾ ਪਿਆ ਹੈ ਤੇ ਉਹਨਾਂ ਚੇਤਾਵਨੀ ਦਿੱਤੀ ਕਿ ਜੇਕਰ ਦੋਸ਼ੀਆਂ ਦੀ ਗ੍ਰਿਫਤਾਰੀ ਜਲਦ ਨਾ ਹੋਈ ਤਾਂ ਸ਼ੰਘਾਰ ਸ਼ੋਰ ਤਿੱਖਾ ਕੀਤਾ ਜਾਵੇਗਾ ਅੱਜ ਅਸੀਂ ਐਸਪੀ ਦਫ਼ਤਰ ਫਗਵਾੜਾ ਦੇ ਬਾਹਰ ਬਹੁਤ ਨਿਰਾਸ਼ਾ ਦੇ ਵਿੱਚ ਬੈਠੇ ਹਾਂ ਕਾਰਨ ਕੀ ਹੈ ਕਿ ਸਾਡੇ ਇੱਕਾ ਚਿਹੜੂ ਤੋਂ ਸਾਥੀ ਹੈ ਗੁੱਜਰ ਭਾਈਚਾਰੇ ਨਾਲ ਸੰਬੰਧਤ ਹੈ ਇਹਦੇ ਪੰਜ ਬੇਟੀਆਂ ਇਹਦੀਆਂ ਪਸ਼ੂ ਚਾਰਨ ਦਾ ਕੰਮ ਕਰਦੇ ਆ ਰੋਜੀ ਰੋਟੀ ਉਹਦੇ ਤੋਂ ਇਹਨਾਂ ਦੀ ਚੱਲਦੀ ਹੈ ਇਹਨਾਂ ਦੀਆਂ ਦੋ ਬੇਟੀਆਂ ਪਸ਼ੂ ਚਾਰ ਰਹੀਆਂ ਸੀ ਕੱਲ੍ਹ ਤਾ ਕੁਛ ਬੰਦਿਆਂ ਨੇ ਇਹਨਾਂ ਦੀ ਬੇਟੀ ਜਿਹਦੀ ਉਮਰ 14 ਸਾਲ ਆ ਉਹਨੂੰ ਹੱਥ ਪਾਇਆ ਉਹਦੇ ਨਾਲ ਬਦਤਮੀਜ਼ੀ ਕੀਤੀ ਔਰ ਬੇਟੀ ਇੰਨੀ ਨਰਾਸ਼ ਹੋ ਗਈ ਕਿ ਬੇਟੀ ਨੇ ਘਰ ਜਾ ਕੇ ਫਰਨਾਇਲ ਜਿਹੜੀ ਆ ਉਹ ਪੀ ਲਈ ਤੇ ਉਹ ਅੱਜ ਜੇਰੇ ਇਲਾਜ ਆ ਹਸਪੀਟਲ ਦੇ ਵਿੱਚ ਔਰ ਇਹ ਘਟਨਾ ਜਿਹੜੀ ਆ ਪਹਿਲੀ ਵਾਰ ਨਹੀਂ ਹੋਈ ਅਸੀਂ ਅੱਜ ਅੱਕ ਕੇ ਬੈਠੇ ਆ ਇਹ ਪਹਿਲੀ ਵਾਰ ਘਟਨਾ ਹੈ 2020 ਦੇ ਵਿੱਚ ਪਿੰਡ ਦੇ ਹੀ ਕੁਝ ਬੰਦਿਆਂ ਨੇ ਜਿਹੜੀਆਂ ਅਸ਼ਲੀਲ ਹਰਕਤਾਂ ਕਰਦੇ ਸੀ ਇਹਨਾਂ ਦੇ ਇਹਨਾਂ ਨੂੰ ਥ੍ਰੈਟ ਕਰਦੇ ਸੀ ਔਰ ਅ ਟਰੈਕਟਰ ਦੇ ਉੱਤੇ ਵੱਡਾ ਡੀਜੇ ਸਿਸਟਮ ਲਗਾ ਕੇ ਅਸ਼ਲੀਲ ਗਾਣੇ ਵਜਾਉਂਦੇ ਸੀਗੇ ਤੇ ਉਦੋਂ ਵੀ ਇਹਨਾਂ ਨੇ ਕਿਹਾ ਉਹ ਹਰਕਤਾਂ ਤੋਂ ਬਾਜ਼ ਨਹੀਂ ਆਏ ਤੇ ਉਹਨਾਂ ਦੇ ਖਿਲਾਫ ਇੱਕ ਐਫਆਈਆਰ ਦਰਜ ਹੋਈ ਸੀ 2020 ਦੇ ਵਿੱਚ ਉਸ ਤੋਂ ਬਾਅਦ ਪਿੰਡ ਦੇ ਮੋਹਤਵਾਰ ਬੰਦਿਆਂ ਨੇ ਵਿਚ ਪੈ ਕੇ ਐਫਆਈਆਰ ਜਿਹੜੀ ਆ ਉਹ ਉਹਦਾ ਸਮਝੌਤਾ ਕਰਵਾਤਾ ਮਾਫੀ ਮੰਗ ਗਏ ਲੇਕਿਨ ਉਹਨਾਂ ਨੇ ਉਹ ਗੱਲ ਦਿਲ ਦੇ ਵਿੱਚ ਰੱਖੀ ਤੇ ਹੁਣ ਕੁਝ ਹੋਰ ਬੰਦਿਆਂ ਤੋਂ ਪ੍ਰਵਾਸੀ ਜਿਹੜੇ ਉਹਨਾਂ ਦੇ ਖੇਤਾਂ 'ਚ ਕੰਮ ਕਰਦੇ ਆ ਉਹਨਾਂ ਕੋਲੋਂ ਪਿਛਲੇ ਸਾਲ ਨਵੰਬਰ ਮਹੀਨੇ ਚ ਵਿਸ਼ਕਰਮਾ ਪੂਜਾ ਵਾਲੇ ਦਿਨ ਕੁੜੀ ਦੇ ਨਾਲ ਖਿੱਚਤੂ ਪਸ਼ੂ ਚਾਰਨ ਗਈ ਦੇ ਨਾਲ ਕੀਤੀ ਉਹਦੇ ਨਾਲ ਕਾਫੀ ਬਦਤਮੀਜ਼ੀ ਕੀਤੀ ਉਹਦੀ ਐਫ ਆਈ ਆਰ ਜਿਹੜੀ ਆ ਪੁਲਿਸ ਨੇ 20 ਦਿਨ ਬਾਅਦ ਦਰਜ ਕੀਤੀ ਔਰ ਉਹ 354 ਦੇ ਵਿੱਚ ਉਹਦੇ ਵਿੱਚ ਅੱਜ ਤੱਕ ਉਹਨਾਂ ਬੰਦਿਆਂ ਦੀ ਅਰੈਸਟ ਨਹੀਂ ਪਾਈ ਗਈ ਜਿਹੜੇ ਬੰਦੇ ਬੈਕ ਹੈਂਡ ਤੇ ਜਿਹੜੇ ਇਹ ਕੰਮ ਕਰਵਾ ਰਹੇ ਆ ਔਰ ਉਹਦਾ ਨਤੀਜਾ ਇਹ ਨਿਕਲਿਆ ਕਿ ਕੱਲ ਫੇਰ ਉਹੀ ਹਰਕਤ ਹੋਈ ਕੁੜੀ ਦੇ ਨਾਲ ਉਹਨਾਂ ਨੇ ਉਹ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਔਰ ਕੁੜੀ ਜ਼ੇਰੇ ਇਲਾਜ ਔਰ ਸਭ ਤੋਂ ਅਫਸੋਸ ਦੀ ਗੱਲ ਕਿ ਥਾਣਾ ਸਦਰ ਦਾ ਐਸਐਚਓ ਜਿਹੜਾ ਆ ਉਹਦੇ ਕੰਮ ਤੇ ਜੂ ਤੱਕ ਨਹੀਂ ਸਰਕ ਰਹੀ ਔਰੇ ਮੁਲਾਜ਼ਮ ਜਿਹੜੇ ਆ ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਹੀ ਨਹੀਂ ਵੀ ਮਾਮਲਾ ਕਿੰਨਾ ਕ੍ਰਿਟੀਕਲ ਹੈਗਾ ਔਰ ਇਹ ਗੱਲ ਜਿਹੜੀ ਆ ਅਸੀਂ ਤਾਂ ਮੈਂ ਕਾਬੇ ਗੱਲ ਕਹਿ ਕੇ ਗਿਆ ਸੀ ਕਿ ਅਗਰ ਉਹਨਾਂ ਦੀ ਕਿਉਂਕਿ ਉਹਨਾਂ ਨੂੰ ਸ਼ਰੇਆਮ ਪੁਲਿਸ ਨੇ ਛੱਡਿਆ ਹੋਇਆ ਘੁੰਮਣ ਦੇ ਆ ਸ਼ਰੇਆਮ ਤੇ ਉਹ ਉਹ ਸ਼ਰੇਆਮ ਘੁੰਮਦੇ ਇਹਨੂੰ ਥ੍ਰੈਟ ਕਰ ਰਹੇ ਕਦੀ ਇਹਦੇ ਚ ਟਰੈਕਟਰ ਮਾਰਨ ਦੀ ਕੋਸ਼ਿਸ਼ ਕਰਦੇ ਕਦੀ ਗੱਡੀ ਮਾਰਨ ਦੀ ਕੋਸ਼ਿਸ਼ ਕਰਦੇ ਆ ਤੇ ਉਹ ਬੰਦਿਆਂ ਨੂੰ ਪੁਲਿਸ ਜਿਹੜੀ ਆ ਉਹ ਖੁੱਲ੍ਹ ਦਿੱਤੀ ਹੋਈ ਆ ਤਾਂ ਮੈਂ ਕੱਲੇ ਗੱਲ ਕਹਿ ਕੇ ਵੀ ਅਗਰ ਉਹਨਾਂ ਦੀ ਗ੍ਰਿਫਤਾਰੀ ਨਾ ਪਾਈ ਤਾਂ ਅਸੀਂ ਇੱਥੇ ਬਾਹਰ ਬੈਠਾਂਗੇ ਅੱਜ ਅਸੀਂ ਇੱਥੇ ਬੈਠੇ ਆ ਹੁਣ ਐਸਪੀ ਸਾਹਿਬ ਨੇ ਸਾਨੂੰ ਭਰੋਸਾ ਦਿਵਾਇਆ ਕਿ ਸਾਨੂੰ ਥੋੜਾ ਜਿਹਾ ਸਮਾਂ ਦਿਓ ਅਸੀਂ ਠੀਕ ਆ ਅਸੀਂ ਥੋੜਾ ਜਿਹਾ ਸਮਾਂ ਜ਼ਰੂਰ ਦਿੱਤਾ ਲੇਕਿਨ ਅਗਰ ਜਲਦ ਹੀ ਉਹਨਾਂ ਲੋਕਾਂ ਨੂੰ ਜਿਹੜਾ ਸਲਾਖਾਂ ਪਛੇ ਨਾ ਛੁੱਟਿਆ ਤਾਂ ਅਸੀਂ ਜਿਹੜਾ ਜਿਵੇਂ ਤੁਹਾਡੀ ਸਰਕਾਰ ਹੈ ਕੀ ਤੁਹਾਨੂੰ ਧਰਨੇ ਤੇ ਬਹਿਣਾ ਪੈ ਗਿਆ ਕੀ ਲੱਗਦਾ ਹੈ ਕੀ ਪੁਲਿਸ ਦੇ ਵਿੱਚ ਆ ਕੇ ਕਹਿੰਦੇ ਆਮ ਆਦਮੀ ਦੀ ਪਾਰਟੀ ਆਮ ਆਦਮੀ ਸੁਣਾਈ ਹੈ ਤੇ ਤੁਹਾਡੀ ਤਾਂ ਆਪਣੀ ਸੁਣਾਈ ਨਹੀਂ ਹੋ ਰਹੀ ਹੈ ਕੀ ਕਹੋਗੇ ਤੁਸੀਂ ਨਹੀਂ ਮੈਂ ਇਹ ਨਹੀਂ ਦੇਖੋ ਸੁਣਵਾਈ ਦੀ ਗੱਲ ਤਾਂ ਇਹ ਆ ਵੀ ਸਰਕਾਰ ਜਿਹੜੀ ਹੈ ਤੁਹਾਨੂੰ ਧਰਨੇ ਤੇ ਕਿਉਂ ਬਹਿਣਾ ਮੈਂ ਹੁਣ ਉਹ ਹੀ ਦੱਸਣ ਲੱਗਾ ਨਾ ਸਰਕਾਰ ਕਹਿ ਰਹੀ ਆ ਵੀ ਲੋਕਾਂ ਨੂੰ ਇਨਸਾਫ ਦਿਓ ਤੇ ਪੁਨਸ ਜਿਹੜੀ ਆ ਹਸਰਾਣੇ ਥੱਲੇ ਬਾਹਰ ਆ ਕੇ ਸੁਤਿਆ ਸਰਕਾਰ ਦੀ ਬੇਇੱਜ਼ਤੀ ਕਰਵਾ ਰਹੇ ਹੈ ਪੁਲਿਸ ਕੀ ਦੀ ਹੈ ਮੈਂ ਕਹਿੰਦਾ ਜੀ ਪੁਲਿਸ ਆ ਫੇ ਤਾਂ ਹੀ ਅਸੀਂ ਬੁਲਦੇ ਕਲਾਬ ਜੇ ਉਹ ਨਹੀਂ ਸਹੀ ਤਰੀਕੇ ਨਾਲ ਲੋਕਾਂ ਨਾਲ ਟਰੀਟ ਕਰ ਰਹੇ ਲੋਕਾਂ ਨੂੰ ਇਨਸਾਫ ਨਹੀਂ ਦੇ ਰਹੇ ਤਾਂ ਮੇਰੀ ਜ਼ਿੰਮੇਵਾਰੀ ਬਣਦੀ ਆ ਇਹ ਸਰਕਾਰ ਦੀ ਬੇਇੱਜ਼ਤੀ ਕਰਵਾ ਰਹੇ ਹੈ ਸਰਕਾਰ ਦੀ ਬਦਨਾਮੀ ਕਰਵਾ ਰਹੇ ਹੈ ਨੂੰ ਲੱਗਦਾ ਕਿ ਸਰਕਾਰ ਦੀ ਇਹਦੇ ਚ ਲਾਪਰਵਾਹੀ ਹੈ ਇਹ ਨਹੀਂ ਸਰਕਾਰ ਦੀ ਲਾਪਰਵਾਹੀ ਹੁੰਦੀ ਤਾਂ ਮੈਂ ਧਰਨੇ ਤੇ ਨਾ ਬੈਠਦਾ ਜੇ ਮੈਂ ਧਰਨੇ ਤੇ ਬੈਠਾ ਤਾਨੂੰ ਲੱਗਦਾ ਸਰਕਾਰ ਦੀ ਲਾਪਰਵਾਹੀ ਆ ਅਫਸਰ ਸਰਕਾਰ ਦੇ ਲੱਗੇ ਹੋਏ ਆ ਤੁਹਾਨੂੰ ਸੁਣਾਈ ਬਿਲਕੁਲ ਨਹੀਂ ਤੁਹਾਨੂੰ ਵੀ ਲੱਗਾ ਕਿ ਸਰਕਾਰ ਦੇ ਮਿਲਕੀ ਮੈਂ ਤੁਸੀ ਮੇਰੀ ਮੈਂ ਤੁਹਾਨੂੰ ਉਹੀ ਗੱਲ ਕਹਿ ਰਿਹਾ ਕਿ ਸਰਕਾਰ ਇਹਨਾਂ ਨੂੰ ਕਹਿ ਰਹੀ ਆ ਲੋਕਾਂ ਨੂੰ ਇਨਸਾਫ ਦਿਓ ਜੇ ਇਨਸਾਫ ਨਹੀਂ ਦੇ ਰਿਹਾ ਸਾਡੇ ਤੱਕ ਮਾਮਲਾ ਹੋਣਾ ਨਾ ਅਸੀਂ ਲੋਕਾਂ ਦੇ ਨਮਾਇੰਦੇ ਆ ਜੇ ਸਾਨੂੰ 1 ਮਿੰਟ ਸੁਣਿਓ ਜੇ ਸਾਨੂੰ ਲੋਕਾਂ ਨੇ ਆ ਕੇ ਦੱਸਿਆ ਤੇ ਇਹਨਾਂ ਨੇ ਨਹੀਂ ਸੁਣੀ ਅਸੀਂ ਬਹਿ ਗਏ ਇਥੇ ਹੁਣ ਹੁਣ ਇਹ ਨਹੀਂ ਸੁਣਨਗੇ ਤਾਂ ਫਿਰ ਅਗਲਾ ਕੰਮ ਕਰ ਲਾਂਗੇ ਜੀ ਇਹ ਜਿਹੜਾ ਕੋ ਧਰਨਾ ਲਾਇਆ ਨਜ਼ਾਨ ਦੀ ਜ਼ਰੂਰਤ ਪੈ ਗਈ ਇਹ ਆਪਣੇ ਅਫਸਰਾਂ ਤੇ ਧਿਆਨ ਚ ਲੈਣਗੇ ਉਧਧਕਾਰੀਆਂ ਤੇ ਤੁਹਾਡੇ ਲੀਡਰਾਂ ਨੂੰ ਧਿਆਨ ਚ ਲੈ ਆ ਮੰਨ ਲਾ ਸਾਰਾ ਨਹੀਂ ਇਹ ਇਹ ਲੈਣਗੇ ਨਹੀਂ ਤੁਸੀਂ ਲਿਆਉਂਗੇ ਨਹੀਂ ਮੈਂ ਲਿਆਉਂਗਾ ਜੀ ਮੈਂ ਪਾਰਟੀ ਹਾਈ ਕਮਾਂਡ ਨੂੰ ਦੱਸੂਗਾ ਕਿ ਆ ਆ ਇਹਦੇ ਅਫਸਰ ਹੈਗੇ ਆ ਆ ਜਿਹੜੇ ਥਾਣਿਆਂ ਦੇ ਐਸ ਐਚ ਓ ਲੱਗੇ ਹੋ ਆ ਇਹ ਕਿੰਨੇ ਕ ਸੰਜੀਦਾ ਹੈ ਮੈਂ ਦੱਸੂਗਾ